ਵਿਜੇ, ਗੱਲਬਾਤ ਜਿਹੜੀ ਹੈ ਕਹਿ ਸਕਦੇ ਆ arvind kejriwal ਕਰਕੇ ਆਏ ਸੀ, ਰਿਹਾਇਸ਼ ਤੇ ਗਏ ਸੀ, ਉਹਨਾਂ ਦੀ ਸਿਹਤ ਖਰਾਬ ਸੀ, ਪਰ ਹੁਣ ਖਬਰ ਆ ਰਹੀ ਹੈ ਕਿ ਹੋਰ ਜ਼ਿਆਦਾ ਸਿਹਤ ਖਰਾਬ ਹੋ ਗਈ ਹੈ। ਇਸ ਦੀ ਵਜ੍ਹਾ ਦੇ ਨਾਲ ਕੈਬਨਿਟ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਕਰਨੀ ਪਈ ਹੈ। ਕੀ ਕੁਝ ਪੂਰੀ ਜਾਣਕਾਰੀ ਤੁਹਾਡੇ ਕੋਲ?
ਦੇਖੋ ਗੁਰਜੋਤ, ਕੱਲ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਜਿਸ ਵੇਲੇ ਜਦੋਂ arvind kejriwal ਸਵੇਰੇ ਭਗਵੰਤ ਮਾਨ ਹੋਰਾਂ ਨੂੰ ਮਿਲਣ ਪਹੁੰਚੇ ਸੀ, ਕਿਉਂਕਿ ਇੰਪੋਰਟੈਂਟ ਇਸ ਲਈ ਜ਼ਿਆਦਾ ਸੀ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਉਹ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਸੀ ਔਰ ਲਗਾਤਾਰ ਵਿਰੋਧੀ ਪਾਰਟੀਆਂ ਇਹ ਤੰਜ ਕੱਸ ਰਹੀਆਂ ਸੀ ਕਿ ਅੱਗੇ ਪਿੱਛੇ ਤੇ ਦਿੱਲੀ ਦੀ ਸਾਰੀ ਲੀਡਰਸ਼ਿਪ punjab 'ਚ ਘੁੰਮਦੀ ਹੈ ਤੇ ਹੁਣ ਜਦੋਂ ਹੜ੍ਹਾਂ ਦੇ ਵਿੱਚ ਜ਼ਰੂਰਤ ਹੈ ਤਾਂ ਕੋਈ ਆਇਆ ਨਹੀਂ। ਜਦੋਂ ਵੱਡੇ ਪੱਧਰ ਤੇ ਇਹ ਪਹਿਲਾਂ ਤਾਂ ਜਿਹੜੀਆਂ ਵਿਰੋਧੀ ਪਾਰਟੀਆਂ ਸੀ, ਸਿਆਸੀ ਪਾਰਟੀਆਂ, ਅਕਾਲੀ ਦਲ ਜਾਂ ਬੀਜੇਪੀ ਜਾਂ ਕਾਂਗਰਸ ਨੇ ਇਹ ਇਸ਼ੂ ਚੱਕਿਆ, ਪਰ ਹੌਲੀ-ਹੌਲੀ ਲੋਕਾਂ ਦੇ ਵਿੱਚ ਵੀ ਇਹ ਚਰਚਾ ਹੋਣ ਲੱਗੀ ਆ, ਇਹ ਗੱਲਬਾਤ ਆਵਾਜ਼ ਉੱਠਣ ਲੱਗੀ ਕਿ ਦਿੱਲੀ ਦੇ ਲੀਡਰ ਹੁਣ ਕਿੱਧਰ ਗਏ ਜਿਹੜੇ ਉਦਘਾਟਨ ਕਰਨ ਵੇਲੇ ਆਉਂਦੇ ਸੀ। ਤਾਂ ਜ਼ਾਹਿਰ ਜਿਹੀ ਗੱਲ ਹੈ ਦਿੱਲੀ ਤੱਕ ਵੀ ਇਹ ਮੈਸੇਜ ਪਹੁੰਚਦਾ ਹੈ। ਪਹਿਲਾਂ ਰਾਘਵ ਚੱਢਾ ਨਜ਼ਰ ਆਏ, ਫਿਰ ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨਜ਼ਰ ਆਏ ਔਰ ਫਿਰ ਉਸ ਤੋਂ ਬਾਅਦ arvind kejriwal ਨੇ ਵੀ ਆਪਣਾ ਅਗਲੇ ਦਿਨ ਪ੍ਰੋਗਰਾਮ ਬਣਾ ਲਿਆ। ਤੇ ਜਦੋਂ arvind kejriwal ਨੇ ਕੱਲ ਪਿੰਡਾਂ ਦੇ ਵਿੱਚ ਜਾਣਾ ਸੀ, ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਜਾਣਾ ਸੀ, ਤਾਂ ਇੱਕਦਮ ਸਵੇਰੇ ਖਬਰ ਆਈ ਕਿ ਸੀਐਮ ਦੀ ਤਬੀਅਤ ਵਿਗੜ ਗਈ ਹੈ ਔਰ ਕੇਜਰੀਵਾਲ ਉਹਨਾਂ ਦਾ ਪਤਾ ਲੈਣ ਜਾ ਰਹੇ ਹੈ। ਉਸ ਤੋਂ ਬਾਅਦ arvind kejriwal CM ਨਿਵਾਸ ਤੇ ਗਏ, ਅੱਧੇ ਘੰਟੇ ਦੇ ਕਰੀਬ ਉਹਨਾਂ ਉੱਥੇ ਉਹ ਬੈਠੇ ਰਹੇ। ਅਮਨ ਅਰੋੜਾ ਜਿਹੜੇ punjab ਦੇ ਪ੍ਰਧਾਨ ਨੇ ਉਹਨਾਂ ਦੇ ਨਾਲ ਸੀ। ਉਸ ਤੋਂ ਬਾਅਦ ਉਹਨਾਂ ਦੀ ਗੱਲਬਾਤ ਹੋਈ। ਫਿਰ arvind kejriwal ਨੇ ਹੀ ਕੱਲ ਜਦੋਂ ਸੁਲਤਾਨਪੁਰ ਲੋਧੀ ਜਾਂ ਹੋਰ ਇਲਾਕਿਆਂ ਦੇ ਵਿੱਚ ਉਹ ਗਏ, ਉੱਥੇ ਉਹਨਾਂ ਨੇ ਬਿਆਨ ਦਿੱਤਾ ਕਿ ਮਾਨ ਸਾਹਿਬ ਨੂੰ ਮੈਂ ਮਿਲ ਕੇ ਆਇਆ, ਉਹਨਾਂ ਦੀ ਤਬੀਅਤ ਢਿੱਲੀ ਹੈ, ਉਹਨਾਂ ਦੇ ਡ੍ਰਿਪ ਲੱਗੀ ਹੈ ਔਰ ਇਸ ਕਰਕੇ ਉਹ ਨਹੀਂ ਆ ਸਕੇ।
ਜੀ,
ਯਾਨੀ ਗੁਰਜੋਤ, ਜੇ ਉਹਨਾਂ ਦੇ ਆਪ ਸੁਪਰੀਮੋ ਇਹ ਦੱਸ ਰਹੇ ਨੇ ਕਿ ਉਹਨਾਂ ਦੀ ਤਬੀਅਤ ਖਰਾਬ ਹੈ ਔਰ ਉਹਨਾਂ ਦੇ ਡ੍ਰਿਪ ਲੱਗੀ ਹੈ, ਤਾਂ ਫਿਰ ਜੇ ਸੀਐਮ ਦੇ ਅਹੁਦੇ ਤੇ ਬੰਦਾ ਹੋਵੇ ਤਾਂ ਜੇ ਤੁਹਾਡੀ ਸਥਿਤੀ ਡ੍ਰਿਪ ਲੱਗਣ ਤੱਕ ਚਲੀ ਗਈ ਜਾਂ ਤੁਹਾਨੂੰ ਕੋਈ ਦਿੱਕਤ ਹੈ ਜਾਂ ਤੁਹਾਨੂੰ ਕੋਈ ਸੀਰੀਅਸ ਪ੍ਰੋਬਲਮ ਹੈ, ਤਾਂ ਫਿਰ ਜ਼ਿਆਦਾ ਦੇਰ ਤੁਹਾਨੂੰ ਕੋਈ ਸੀਐਮ ਹਾਊਸ ਦੇ ਵਿੱਚ ਬੈਠਾ ਕੇ ਹੀ ਡ੍ਰਿਪਾਂ ਨਹੀਂ ਲਾਈਆਂ ਜਾਣਗੀਆਂ। ਜ਼ਾਹਿਰ ਜਿਹੀ ਗੱਲ ਹੈ ਕਿ ਜੇ ਸਥਿਤੀ ਗੰਭੀਰ ਹੈ ਤਾਂ ਫਿਰ ਤੁਹਾਨੂੰ ਹਸਪੀਟਲਾਈਜ਼ਡ ਹੋਣਾ ਪੈਂਦਾ ਜਾਂ ਤੁਹਾਨੂੰ ਉੱਥੇ ਸ਼ਿਫਟ ਕੀਤਾ ਜਾਣਾ ਚਾਹੀਦਾ ਹੈ।
ਜੀ।
ਤਾਂ ਅੱਜ ਜਿਹੜੀ ਹੁਣੇ ਥੋੜੀ ਦੇਰ ਪਹਿਲਾਂ ਇਹ ਖਬਰ ਆਈ ਕਿ ਕੈਬਨਿਟ ਮੀਟਿੰਗ ਪੋਸਟਪੋਨਡ ਹੋ ਗਈ ਔਰ ਫਿਰ ਉਸ ਦਾ ਰੀਜ਼ਨ ਸੋਰਸਿਸ ਤੋਂ ਜੋ ਪਤਾ ਲੱਗਿਆ ਕਿ ਉਹਨਾਂ ਦੀ ਤਬੀਅਤ ਜ਼ਿਆਦਾ ਢਿੱਲੀ ਹੈ। ਤਾਂ ਪਹਿਲਾਂ ਵੀ ਉਹ ਫੋਰਟਿਸ ਦੇ ਵਿੱਚ ਕੁਝ ਦਿਨ ਦਾਖਲ ਰਹੇ ਸੀ, ਉਸ ਤੋਂ ਬਾਅਦ ਠੀਕ ਹੋ ਗਏ ਸੀ, ਤਾਂ ਹੁਣ ਦੁਬਾਰਾ ਉਹਨਾਂ ਨੂੰ ਹਸਪੀਟਲ ਲਿਜਾਇਆ ਜਾ ਸਕਦਾ ਹੈ। ਹਾਲਾਂਕਿ ਹਲੇ ਕਨਫਰਮ ਨਹੀਂ ਹੈ, ਪਰ ਇਹ ਸੋਰਸਿਸ ਤੋਂ ਜਾਣਕਾਰੀ ਹੈ ਕਿ ਸ਼ਾਮ ਤੱਕ ਦੇਖਣਗੇ, ਡਾਕਟਰਾਂ ਦੀ ਆਬਜ਼ਰਵੇਸ਼ਨ ਦੇ ਵਿੱਚ ਨੇ ਔਰ ਸ਼ਾਮ ਨੂੰ ਫਿਰ ਡਾਕਟਰ ਦੱਸਣਗੇ ਕਿ ਉਹਨਾਂ ਨੂੰ ਹਸਪੀਟਲਾਈਜ਼ਡ ਕੀਤਾ ਜਾਣਾ ਹੈ ਕਿ ਨਹੀਂ। ਪਰ ਗੁਰਜੋਤ, ਇੱਥੇ ਸਵਾਲ ਇਹ ਗੰਭੀਰ ਹੈ ਕਿ ਇਸ ਵੇਲੇ punjab ਦੇ ਵਿੱਚ ਤੁਸੀਂ ਸਥਿਤੀ ਦੇਖੋ, ਜਦੋਂ ਤੁਹਾਡੀ ਗਰਾਊਂਡ ਤੇ ਜ਼ਰੂਰਤ ਹੈ, ਜਦੋਂ ਤੁਹਾਨੂੰ ਲੋਕਾਂ ਦੇ ਨਾਲ ਜਾ ਕੇ ਉਹਨਾਂ ਦੇ ਨਾਲ ਵਿਚਰਨ ਦੀ ਜ਼ਰੂਰਤ ਹੈ, ਬੇਸ਼ੱਕ ਮਿਨਿਸਟਰ ਜਾ ਰਹੇ ਨੇ, ਐਮਐਲਏ ਜਾ ਰਹੇ ਨੇ, ਪਾਰਟੀ ਦੇ ਹੋਰ ਵਰਕਰ ਕੰਮ ਕਰ ਰਹੇ ਨੇ, ਪਰ ਇੱਕ ਸੀਐਮ ਦਾ ਜਿਹੜਾ ਔਰਾ ਹੁੰਦਾ, ਉਹ ਸੀਐਮ ਦਾ ਆਪਣਾ ਹੀ ਹੁੰਦਾ ਹੈ।
ਜੀ।
ਉਹ ਤੁਹਾਨੂੰ ਅਫਸਰਾਂ ਤੋਂ ਡੇਲੀ ਫੀਡਬੈਕ ਲੈਣੀ, ਉਹਨਾਂ ਦੇ ਨਾਲ ਮੀਟਿੰਗਾਂ ਕਰਨੀਆਂ, ਇੱਕ ਦੋ ਥਾਵਾਂ ਤੇ ਵਿਜ਼ਿਟ ਵੀ ਕਰਨਾ, ਕਿਉਂਕਿ ਉਹਦੇ ਨਾਲ ਤੁਹਾਡੀ ਇੱਕ ਮੋਨੀਟਰਿੰਗ ਬਣੀ ਰਹਿੰਦੀ ਹੈ। ਤਾਂ ਹੁਣ ਸਵਾਲ ਇਹ ਹੈ ਕਿ ਹੁਣ ਆਮ ਆਦਮੀ ਪਾਰਟੀ ਇੱਕ ਹੀ ਦਿੱਲੀ ਦੇ ਲੀਡਰ ਸਾਰਾ ਇਹ ਦੇਖਣਗੇ ਕਿ ਦਿੱਲੀ ਦੇ ਲੀਡਰ ਇਹ ਚੀਜ਼ ਅਸ਼ੋਰ ਕਰਨਗੇ ਕਿ ਪੂਰੀ ਮੋਨੀਟਰਿੰਗ ਹੋ ਰਹੀ ਹੈ, ਜਾਂ ਥੱਲੜੇ ਲੈਵਲ ਤੇ ਜੋ ਅਫਸਰ ਆਪਣੇ ਤੌਰ ਤੇ ਕੰਮ ਕਰ ਰਹੇ ਆ ਬਸ ਉਹ ਠੀਕ ਹੈ, ਕੋਈ ਧਿਆਨ ਦੇਵੇ ਜਾਂ ਨਾ ਦੇਵੇ। ਇਹ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਚੁਣੌਤੀ ਭਰਿਆ ਸਮਾਂ ਹੈ, ਕਿਉਂਕਿ ਐਸੇ ਮੌਕੇ ਤੇ ਸੀਐਮ ਦਾ ਬਿਮਾਰ ਹੋਣਾ, ਸੀਐਮ ਦੀ ਤਬੀਅਤ ਢਿੱਲੀ ਹੋ ਜਾਣਾ ਬਹੁਤ ਜ਼ਿਆਦਾ, ਔਰ ਅਸੀਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਵਰਕਿੰਗ ਨੂੰ ਜਾਣਦੇ ਹਾਂ ਤਾਂ ਜ਼ਾਹਿਰ ਜਿਹੀ ਗੱਲ ਹੈ ਪਾਰਟੀ ਦੇ ਅੰਦਰ ਇਸ ਤੇ ਹੁਣ ਗੱਲਾਂ ਬਾਤਾਂ ਹੋ ਰਹੀਆਂ ਹੋਣਗੀਆਂ, ਕਿਤੇ ਨਾ ਕਿਤੇ ਇਹ ਹੁਣ ਚਰਚਾਵਾਂ ਹੋਣਗੀਆਂ ਕਿ ਅਫਸਰਾਂ ਨੂੰ ਜਵਾਬਦੇਹ ਬਣਾਉਣਾ ਹੈ, ਜੇ ਕੱਲ੍ਹ ਨੂੰ ਉਹਨਾਂ ਤੇ ਜਿਵੇਂ ਪੰਜਾਬੀ 'ਚ ਕਹਿ ਦਿੰਦੇ ਆ ਕਿ ਸਿਰ ਤੇ ਕੁੰਡਾ ਰੱਖਣਾ ਹੈ, ਔਰ ਉਹਨਾਂ ਦੀ ਜਵਾਬਦੇਹੀ ਜਿਹੜੀ ਆ ਉਹ ਫਿਕਸ ਕਰਨੀ ਹੈ ਕਿ ਡੇਲੀ ਕਿਸ ਤਰੀਕੇ ਨਾਲ ਲੋਕਾਂ ਤੱਕ ਜ਼ਰੂਰਤ ਦਾ ਸਮਾਨ ਪਹੁੰਚ ਰਿਹਾ ਕਿ ਨਹੀਂ ਪਹੁੰਚ ਰਿਹਾ, ਲੋਕਾਂ ਨੂੰ ਜਿਹੜੀ ਮੁੱਢਲੀ ਸਹਾਇਤਾ ਉਹ ਦਿੱਤੀ ਜਾ ਰਹੀ ਹੈ ਕਿ ਨਹੀਂ, ਜਿਹੜੀ ਉਹਨਾਂ ਦੀ ਸਿਹਤ ਨਾਲ ਸੰਬੰਧਿਤ ਸਮੱਸਿਆਵਾਂ ਹੈ ਉਹਨਾਂ ਨੂੰ ਕਿਵੇਂ ਐਡਰੈਸ ਕੀਤਾ ਜਾਣਾ ਹੈ।
ਜੀ। ਹੂੰ ਹੂੰ
ਜੇ ਇੱਕ ਦਿਨ ਤੁਸੀਂ ਕਿਸ਼ਤੀ 'ਚ ਜਾ ਕੇ ਦੋ ਥਾਵਾਂ ਤੇ ਘੁੰਮ ਕੇ ਵਾਪਸ ਆ ਗਏ, ਉਹਦੇ ਨਾਲ ਸਰਕਾਰਾਂ ਦੀ ਗੱਲ ਨਹੀਂ ਬਣਦੀ। ਜਿਹੜੇ ਪ੍ਰਾਈਵੇਟ ਸੰਸਥਾਵਾਂ ਨੇ ਜਾਂ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਉਹ ਤੇ ਤੁਰੇ ਫਿਰਦੇ ਨੇ, ਪਰ ਗਵਰਨਮੈਂਟ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਹੈ।
ਹੂੰ
ਔਰ ਮੈਨੂੰ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਡਬਲ ਚੁਣੌਤੀ ਭਰਿਆ ਸਮਾਂ ਹੋ ਗਿਆ ਇਸ ਵੇਲੇ ਕਿ ਉਸ ਮੌਕੇ ਤੇ ਸੀਐਮ ਬਿਮਾਰ ਹੋ ਗਏ ਜਿਸ ਵੇਲੇ ਉਹਨਾਂ ਦੀ ਸਭ ਤੋਂ ਜ਼ਿਆਦਾ ਫੀਲਡ ਦੇ ਵਿੱਚ ਜ਼ਰੂਰਤ ਹੈ, ਜਿਸ ਵੇਲੇ ਉਹਨਾਂ ਨੇ ਸਭ ਤੋਂ ਜ਼ਿਆਦਾ ਉੱਥੇ ਜਾ ਕੇ ਕੰਮ ਕਰਨਾ ਸੀ, ਜਾਂ ਉੱਥੇ ਕੈਂਪ ਕਰਕੇ ਵੀ ਸੀਐਮ ਤਾਂ ਬੈਠ ਜਾਂਦੇ ਆ ਕਿ ਜੀ ਉਹ ਅੰਮ੍ਰਿਤਸਰ ਵਾਲੇ ਪਾਸੇ ਜਾਂ ਕਿਸੇ ਪਾਸੇ ਬੈਠਣਗੇ, ਕਿਉਂਕਿ ਸਾਰੀ ਨਜ਼ਰਸਾਨੀ ਉਸ ਤੇ ਰਹਿੰਦੀ ਹੈ।
ਜੀ। ਹੂੰ ਜੀ।
ਔਰ ਜੇ ਉੱਥੇ ਨਾ ਹੋਵੇ ਤਾਂ ਸੀਐਮ ਹਾਊਸ ਦੇ ਵਿੱਚ ਲਗਾਤਾਰ ਮੀਟਿੰਗਾਂ ਜਾਂ ਉਸ ਦੀ ਫੀਡਬੈਕ ਚੱਲਦੀ ਰਹਿੰਦੀ ਹੈ। ਆਮ ਤੌਰ ਤੇ ਅਸੀਂ ਜਿੰਨਾ ਕੁ ਸਰਕਾਰਾਂ ਦੀ ਵਰਕਿੰਗ ਦੇਖਦੇ ਹਾਂ। ਸੋ ਹੁਣ ਖਬਰ ਇਹ ਹੈ ਫਿਲਹਾਲ ਕਿ ਉਹਨਾਂ ਦੀ ਤਬੀਅਤ ਜ਼ਿਆਦਾ ਢਿੱਲੀ ਹੈ, ਹੋ ਸਕਦਾ ਹੈ ਸ਼ਾਮ ਤੱਕ ਡਾਕਟਰਾਂ ਦੀ ਰਿਪੋਰਟ ਤੋਂ ਬਾਅਦ ਉਹਨਾਂ ਨੂੰ ਹਸਪੀਟਲਾਈਜ਼ਡ ਵੀ ਕਰ ਦਿੱਤਾ ਜਾਵੇ, ਔਰ ਜੇ ਉਹਨਾਂ ਨੂੰ ਹਸਪੀਟਲਾਈਜ਼ ਕਰ ਦਿੱਤਾ ਗਿਆ ਤਾਂ ਫਿਰ ਸਥਿਤੀ ਹੋਰ ਜ਼ਿਆਦਾ ਸੀਰੀਅਸ ਤੇ ਹੋਰ ਜ਼ਿਆਦਾ ਗੰਭੀਰ ਹੋ ਜਾਏਗੀ।
ਹੂੰ ਹੂੰ ਇਸੇ ਨਾਲ ਜੁੜਦਾ ਸਵਾਲ ਹੈ ਵਿਜੇ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਬੇਸ਼ੱਕ ਉਹ ਗਏ ਸੀ, ਤਸਵੀਰਾਂ ਵੀ ਸਾਹਮਣੇ ਆਈਆਂ ਸਨ, ਕੀ ਆਪਾਂ ਇਸ ਦੇ ਨਾਲ ਲਿੰਕ ਕਰਕੇ ਵੇਖ ਸਕਦੇ ਹਾਂ ਜੋ ਸਿਹਤ ਖਰਾਬ ਹੋਈ ਹੈ, ਕਿਉਂਕਿ ਉਹ ਇਸ ਤੋਂ ਪਹਿਲਾਂ ਦੌਰੇ ਤੇ ਰਹੇ ਨੇ ਔਰ ਲੋਕਾਂ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਔਰ ਇਨਫੈਕਟ ਉਹ ਇਮੋਸ਼ਨਲ ਵੀ ਕਾਫੀ ਹੋਏ ਨੇ?
ਦੇਖੋ ਗੁਰਜੋਤ, ਇਹ ਤੇ ਹੁਣ ਤੁਸੀਂ ਨਹੀਂ ਕਹਿ ਸਕਦੇ ਕਿ ਹੁਣ ਦਿੱਕਤ ਕੀ ਹੈ, ਪ੍ਰੋਬਲਮ ਕੀ ਹੋਈ ਹੈ। ਕੱਲ ਇੱਕ ਸਿਰਫ arvind kejriwal ਦਾ ਇੱਕ ਬਿਆਨ ਆਇਆ ਸੀ ਜਿਸ ਵੇਲੇ ਉਹਨਾਂ ਨੇ ਕਿਹਾ ਕਿ ਉਹ ਘਰੇ ਰੈਸਟ ਕਰ ਰਹੇ ਨੇ, ਉਹਨਾਂ ਦੀ ਸਿਹਤ ਢਿੱਲੀ ਹੈ ਔਰ ਉਹਨਾਂ ਦੇ ਡ੍ਰਿਪ ਲੱਗੀ ਹੈ।
ਹੂੰ
ਹੁਣ ਡ੍ਰਿਪ ਕਿਉਂ ਲੱਗੀ ਹੈ? ਕਈ ਵਾਰੀ ਬੁਖਾਰ ਹੋਵੇ ਡ੍ਰਿਪ ਤੇ ਤਾਂ ਵੀ ਲੱਗ ਜਾਂਦੀ ਹੈ, ਕਈ ਵਾਰੀ ਵੈਸੇ ਤੁਹਾਡਾ ਸਰੀਰ ਢਿੱਲਾ ਹੋਵੇ, ਤੁਹਾਨੂੰ ਹਰਾਰਤ ਹੁੰਦੀ ਹੋਵੇ, ਸਰੀਰ ਟੁੱਟਦਾ ਹੋਵੇ, ਡ੍ਰਿਪ ਤਾਂ ਵੀ ਲੱਗ ਜਾਂਦੀ ਹੈ। ਕਈ ਵਾਰੀ ਕੋਈ ਪੇਟ ਦੀ ਇਨਫੈਕਸ਼ਨ ਹੋਵੇ, ਡ੍ਰਿਪ ਤਾਂ ਵੀ ਲੱਗ ਜਾਂਦੀ ਹੈ। ਸਾਲੇ ਬੇਸਿਕਲੀ ਜਾਂ ਤਾਂ ਸਰਕਾਰ ਵੱਲੋਂ ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ ਜਾਵੇ, ਸਰਕਾਰ ਦੇ ਜਿਹੜੇ ਜਿਹੜੇ ਡਾਕਟਰ ਨੇ, ਜਿਹੜੇ ਕੰਸਰਨਡ ਸੀਐਮ ਦੀਆਂ ਟੀਮਾਂ ਹੁੰਦੀਆਂ, ਬਕਾਇਦਾ ਉਹਨਾਂ ਦੇ ਨਾਲ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੁੰਦੀਆਂ, ਜਾਂ ਤੇ ਉਹ ਖੁੱਲ੍ਹ ਕੇ ਦੱਸਣ, ਕਿਉਂਕਿ ਇਸ ਵੇਲੇ ਦੇਖੋ ਇਹ ਜਿਹੜੀਆਂ ਚੀਜ਼ਾਂ ਨੇ ਨਾ ਗੁਰਜੋਤ, ਇਹਨਾਂ ਨੂੰ ਤੁਸੀਂ ਛੁਪਾ ਕੇ ਨਹੀਂ ਰੱਖ ਸਕਦੇ।
ਹੂੰ ਹੂੰ
ਇਸ ਵੇਲੇ ਤੁਹਾਡੀ ਹਰ ਗੱਲ ਦੀ ਜਿਹੜੀ ਜਵਾਬਦੇਹੀ ਹੈ, ਉਹ ਪਬਲਿਕ ਡੋਮੇਨ ਦੇ ਵਿੱਚ ਜਾਣੀ ਬੜੀ ਜ਼ਰੂਰੀ ਹੈ, ਲਾਜ਼ਮੀ ਹੈ, ਕਿਉਂਕਿ ਅੱਗੇ ਪਿੱਛੇ ਜੇ ਕੋਈ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਕੋਈ ਐਸੀ ਸਮੱਸਿਆ ਨਹੀਂ ਹੈ ਜਾਂ ਨਾਰਮਲ ਰੂਟੀਨ ਵਰਕ ਤੁਹਾਡੇ ਚੱਲ ਰਿਹਾ, ਤਾਂ ਤੁਸੀਂ ਇੱਕ ਦੋ ਦਿਨ ਬਿਮਾਰ ਵੀ ਹੋ ਗਏ, ਉਹ ਚੀਜ਼ਾਂ ਐਕਸਕਿਊਜ਼ ਹੁੰਦੀਆਂ ਕਿ 2 ਦਿਨ 3 ਦਿਨ ਸੀਐਮ ਢਿੱਲੇ ਨੇ, ਨਹੀਂ ਬਾਹਰ ਆਏ।
ਜੀ।
ਪਰ ਇਸ ਵੇਲੇ ਜਿਹੜੀ ਸਥਿਤੀ ਹੈ ਪੰਜਾਬ ਦੇ ਵਿੱਚ, ਜਿਸ ਤਰੀਕੇ ਨਾਲ ਹੜ੍ਹਾਂ ਦੀ ਮਾਰ ਪਈ ਹੋਈ ਹੈ, ਹਾਹਾਕਾਰ ਮੱਚੀ ਹੋਈ ਹੈ, ਲੋਕ ਪਿੰਡਾਂ ਦੇ ਵਿੱਚ ਤਰਾਹੀ ਤਰਾਹੀ ਕਰ ਰਹੇ ਨੇ, ਤਾਂ ਇਸ ਵੇਲੇ ਤੁਹਾਨੂੰ ਹਰ ਸਥਿਤੀ ਕਲੀਅਰ ਕਰਨੀ ਪਏਗੀ।
ਹੂੰ
ਬੀਇੰਗ ਏ ਸੀਐਮ ਇੱਕ ਪ੍ਰੋਟੋਕੋਲ ਹੁੰਦਾ ਹੈ ਕਿ ਸਰਕਾਰ ਦੇ ਵਿੱਚ ਤੁਹਾਨੂੰ ਬਿਆਨ ਜਾਰੀ ਕਰਨਾ ਪਏਗਾ, ਤੁਹਾਨੂੰ ਦੱਸਣਾ ਪਏਗਾ ਕਿ ਉਹਨਾਂ ਨੂੰ ਪ੍ਰੋਬਲਮ ਕੀ ਹੈ, ਕਿੰਨੀ ਕੁ ਹੈ, ਕਿੰਨੇ ਦਿਨਾਂ ਦੀ। ਜੇ ਕੱਲ ਨੂੰ ਡਾਕਟਰ ਐਂ ਕਹਿ ਦਿੰਦੇ ਆ ਕਿ ਇਹ 15 ਦਿਨ ਜਾਂ 20 ਦਿਨ ਬਿਲਕੁਲ ਨਹੀਂ ਘੁੰਮ ਫਿਰ ਸਕਦੇ, ਉੱਥੇ ਨਹੀਂ ਉਹਨਾਂ ਇਲਾਕਿਆਂ ਦੇ ਵਿੱਚ ਜਾ ਸਕਦੇ ਹੜ੍ਹਾਂ ਵਾਲੇ ਪ੍ਰਭਾਵਿਤ, ਤਾਂ ਫਿਰ ਅੱਗੇ ਕੀ, ਫਿਰ ਉਹ ਜ਼ਿੰਮੇਵਾਰੀ ਕੌਣ ਚੱਕੇਗਾ? ਇਹ ਵੀ ਬੜੇ ਸਾਰੇ ਸਵਾਲ, ਚਰਚਾਵਾਂ ਹੋ ਰਹੀਆਂ ਨੇ। ਮੀਡੀਆ ਤੇ ਸਾਡੇ ਕਈ ਸਾਥੀ ਕੱਲ ਫੋਨ ਕਰ ਕਰਕੇ ਪੁੱਛ ਰਹੇ ਸੀ ਕਿ ਇਹ ਜੇ ਸੀਐਮ ਜ਼ਿਆਦਾ ਢਿੱਲੇ ਹੋ ਗਏ ਤੇ ਫਿਰ ਇਸ ਨੂੰ ਦੇਖੇਗਾ ਕੌਣ?
ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਸ ਬਾਰੇ ਕੋਈ ਨਾ ਕੋਈ ਅਫੀਸ਼ੀਅਲ ਬਿਆਨ ਜਾਰੀ ਹੋਏਗਾ।
ਹੂੰ
ਹਾਲੇ ਸੋਰਸਿਸ ਤੋਂ ਹੈ, ਉਹ ਕਹਿ ਰਹੇ ਆ ਕਿ ਹਲੇ ਅੰਡਰ ਆਬਜ਼ਰਵੇਸ਼ਨ ਨੇ, ਨਜ਼ਰਸਾਨੀ ਕੀਤੀ ਜਾ ਰਹੀ ਹੈ, ਨਿਗਰਾਨੀ 'ਚ ਨੇ।
ਹੂੰ
ਜੇ ਉਹਨਾਂ ਨੂੰ ਹਸਪੀਟਲਾਈਜ਼ ਕਰਨਾ ਪੈਂਦਾ ਤਾਂ ਜ਼ਾਹਿਰ ਜਿਹੀ ਗੱਲ ਹੈ, ਸਰਕਾਰ ਨੂੰ ਉਸ ਤੇ ਕੋਈ ਨਾ ਕੋਈ ਬਿਆਨ ਜਾਰੀ ਕਰਨਾ ਪਏਗਾ।
ਜੀ, ਠੀਕ ਹੈ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਵਿਜੇ, ਤਮਾਮ ਗੱਲਬਾਤ ਦੇ ਲਈ ਧੰਨਵਾਦ ਹੈ। ਤਾਂ ਸਿਹਤ ਖਰਾਬ ਹੋਈ ਹੈ CM ਮਾਨ ਦੀ ਔਰ ਹੋਰ ਸਿਹਤ ਜਿਹੜੀ ਹੈ ਵਿਗੜ ਗਈ ਹੈ, ਜੋ ਅੱਜ ਜਾਣਕਾਰੀ, ਜੋ ਤਾਜ਼ਾ ਅਪਡੇਟ ਸਾਡੇ ਤੱਕ ਪਹੁੰਚੀ ਹੈ। ਤਾਂ ਕੁੱਲ ਮਿਲਾ ਕੇ ਜਿਵੇਂ ਅਸੀਂ ਪੂਰੀ ਚਰਚਾ ਕੀਤੀ ਹੈ, ਤਾਂ ਹੁਣ ਦੇਖਣਾ ਹੋਏਗਾ ਕਿ ਕਦੋਂ ਤੱਕ ਕੋਈ ਅਗਲੀ ਅਪਡੇਟ ਜਿਹੜੀ ਹੈ ਉਹ ਮਿਲਦੀ ਹੈ ਕਿ CM ਮਾਨ ਦੀ ਸਿਹਤ ਪਹਿਲਾਂ ਦੇ ਨਾਲੋਂ ਕਿਵੇਂ ਹੈ, ਕਿ ਉਹ ਠੀਕ ਨੇ ਜਾਂ ਹੋਰ ਜ਼ਿਆਦਾ ਵਿਗੜੀ ਹੈ, ਕਿ ਉਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਪੈ ਰਿਹਾ ਹੈ, ਔਰ ਉਸ ਤੋਂ ਇਲਾਵਾ ਸੂਬੇ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕੰਮਕਾਰ ਜਿਹੜਾ ਹੈ ਉਹ ਹੁਣ ਵੇਖਿਆ ਜਾ ਰਿਹਾ ਹੈ, ਕੌਣ ਉਸ ਦੀ ਜ਼ਿੰਮੇਵਾਰੀ ਲੈ ਰਿਹਾ ਹੈ ਆਲਟਰਨੇਟ ਤੌਰ ਤੇ। ਤਾਂ ਕੁੱਲ ਮਿਲਾ ਕੇ ਦੇਖਣਾ ਹੋਏਗਾ, ਕਿਉਂਕਿ ਪਹਿਲਾਂ ਹੀ ਕੈਬਨਿਟ ਦੀ ਮੀਟਿੰਗ ਰੱਖੀ ਗਈ ਸੀ ਔਰ ਇਸ ਸਮੇਂ ਦੇ ਵਿੱਚ ਜਦੋਂ ਇੰਨਾ ਜ਼ਿਆਦਾ ਹਾਲਾਤ ਖਰਾਬ ਹੋਣ, ਹੜ੍ਹਾਂ ਦੇ ਵਿਚਾਲੇ ਜਦੋਂ ਕੈਬਨਿਟ ਦੀ ਮੀਟਿੰਗ ਰੱਖੀ ਗਈ ਹੋਵੇ, ਤਾਂ ਸੁਭਾਵਿਕ ਤੌਰ ਤੇ ਕੋਈ ਨਾ ਕੋਈ ਫੈਸਲਾ ਇਸ ਦੇ ਨਾਲ ਸੰਬੰਧਿਤ ਵੀ ਲਿਆ ਜਾਣਾ ਸੀ, ਪਰ ਉਸ ਨੂੰ ਵੀ ਹੁਣ ਪੋਸਟਪੋਨ ਕਰਨਾ ਪਿਆ। ਵੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਇਹ ਮੀਟਿੰਗ ਰਹਿੰਦੀ ਹੈ।